ਰੱਬ ਨੂੰ ਮੰਨਦੇ ਹੋ?
ਮੈਂ ਕਿਹਾ ਮੰਨਦਾ ਵੀ ਹਾਂ, ਡਰਦਾ ਵੀ ਹਾਂ।
ਡਰਦੇ ਵੀ ਹੋ?
ਬਹੁਤ ਡਰਦਾ।
ਹੋਰ ਕਿਸੇ ਤੋਂ ਵੀ ਡਰਦੇ ਹੋ?
ਕਿਸੇ ਤੋਂ ਨਹੀਂ।
ਸਿਰਫ ਰੱਬ ਤੋਂ?
ਸਿਰਫ ਰੱਬ ਤੋਂ। ਅਜਮਾ ਲਿਓ, ਤੁਸੀਂ ਵੀ ਤਾਂ ਡਰਾਉਂਦੇ ਹੋ।
ਮੈਂ ਤਾਂ ਕਿੱਥੇ ਡਰਾਉਣਾ ਜੀ, ਮੈਂ ਤਾਂ ਸਵਾਲ ਕਰ ਰਿਹਾ ਤੁਹਾਨੂੰ ਕਿ ਤੁਸੀਂ ਜਿਹੜਾ ਇਹ ਤੁਹਾਡਾ ਐਟੀਟਿਊਡ, ਇਹ ਹੰਕਾਰ ਹੈ ਜਾਂ ਕੌਨਫੀਡੈਂਸ ਹੈ ਤੁਹਾਡਾ?
ਅੱਛਾ ਚਲੋ। ਹਾਂ, ਆਹ ਗੱਲ ਕੀਤੀ। ਆਸ਼ੂ ਦਾ ਕੌਨਫੀਡੈਂਸ ਆ, ਉਹਨੂੰ ਪ੍ਰੋਜੈਕਟ ਹੰਕਾਰ ਚ ਕਰ ਦਿਓ, ਉਹ ਤੁਹਾਡੀ ਮਰਜ਼ੀ।
ਮੈਂ ਤਾਂ ਤੁਹਾਡੀ ਗੱਲ ਕਰ ਰਿਹਾ।
ਤੁਸੀਂ ਮੇਰੀ ਗੱਲ ਕਰੋ। ਮੇਰਾ ਜੇ ਮੈਂ ਹੰਕਾਰੀ ਹਾਂ ਤੇ ਬਾਰ-ਬਾਰ ਮੈਨੂੰ ਲੋਕ ਕਿਉਂ ਜਿਤਾਉਣਗੇ? ਮੇਰੇ ਕਪੂਰਥਲੇ ਤੇ ਜਾ ਕੇ ਦੇਖੋ, ਸੁਲਤਾਨਪੁਰ ਤੇ ਜਾ ਕੇ ਦੇਖੋ, ਤੁਸੀਂ ਮੈਨੂੰ ਆਮ ਵਰਕਰ ਨਾਲ ਮਿਲਦੇ ਤਾਂ ਦੇਖੋ। ਮੈਂ ਤਾਂ ਕੂੜੇ ਦੀ ਟਰਾਲੀ ਤੋਂ ਸਫਾਈ ਸੇਵਕ ਚੜ੍ਹ ਕੇ ਜਾ ਰਿਹਾ ਹੁੰਦਾ, ਮੈਨੂੰ ਦੇਖ ਕੇ ਜੇ ਉਹ ਰੁਕ ਜਾਏ, ਰੁਕ ਜਾਣੀ ਹੈ ਕਈ ਵਾਰ ਟਰਾਲੀਆਂ, ਛਾਲ ਮਾਰ ਕੇ ਥੱਲੇ ਆਉਂਦੇ, ਜੱਫੀ ਪਾਉਂਦੇ ਆ।
ਬੰਦੇ ਨੂੰ ਬੰਦਾ ਸਮਝਦੇ ਹੋ ਤੁਸੀਂ?
ਯਾਰ, ਜਦੋਂ ਮੈਂ ਇੱਕ ਸਫਾਈ ਸੇਵਕ ਨੂੰ ਕੋਈ ਜੱਫੀ ਪਾਉਂਦਾ, ਰਾਣਾ ਪਾਉਂਦਾ ਯਾਰ।